ਲਓ ਜੀ, ਆ ਗਿਆ ਜੀ ਮੈਂ ਪੀਜੀਆਈ। ਹਾਂਜੀ, ਪੀਜੀਆਈ ਸਹੀ ਸੁਣ ਰਹੇ ਹੋ ਜੀ ਤੁਸੀਂ। ਆਹ ਦੇਖੋ ਬੋਰਡ, ਭੋਲਾ ਬਿਜਲੀ ਵਾਲਾ, ਬਿਜਲੀ ਦੇ ਸਮਾਨ ਦੀ ਪੀਜੀ ਹੈ ਜੀ। ਜਿੰਨਾ ਮਰਜ਼ੀ ਖਰਾਬ ਸਮਾਨ, ਬਲੈਂਡਰ ਹੈ ਭਾਵੇਂ ਪੱਖਾ ਹੈ, ਫਰਿੱਜ ਹੈ, ਕੂਲਰ ਹੈ, ਕੁਛ ਵੀ ਹੈ, ਮੋਟਰ ਸੜ ਗਈ, ਇੱਥੇ ਪਹੁੰਚ ਜਾਓ ਜੀ ਪੀਜੀਆਈ ਭੋਲਾ ਇਲੈਕਟ੍ਰੀਕਲ। ਇਹੀ ਹੈ ਜੀ ਦੁਕਾਨ ਦਾ ਨਾਂ ਜੀ?
ਹਾਂਜੀ।
ਭੋਲਾ ਬਿਜਲੀ ਵਾਲਾ ਹੈ ਨਾ ਜੀ?
ਹਾਂਜੀ।
ਇਹ ਭੋਲਾ ਜੀ ਦੀ ਫੋਟੋ ਉੱਪਰ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਆਹ ਦੇਖੋ ਜੀ, ਭੋਲਾ ਜੀ ਦੀ ਫੋਟੋ ਮੈਂ ਤੁਹਾਨੂੰ ਦਿਖਾਉਂਦਾ ਸਰੋਤਿਓ। ਇਹ ਹੈ ਜੀ ਇਸ ਪੀਜੀਆਈ ਦੇ ਫਾਊਂਡਰ, ਡਾਇਰੈਕਟਰ, ਸਭ ਕੁਝ, ਔਰ ਅੱਗੇ ਇਹਨਾਂ ਦੇ ਪਰਿਵਾਰ ਦੇ ਬੰਦੇ ਚਲਾ ਰਹੇ ਨੇ ਜੀ ਹੁਣ। ਤੁਹਾਡਾ ਕੀ ਨਾਮ ਹੈ ਜੀ?
ਪ੍ਰਮੋਦ ਹੈ ਜੀ।
ਇਹ ਤੁਹਾਡੇ ਪਿਤਾ ਜੀ?
ਹਾਂਜੀ।
ਕੀ ਠੀਕ ਕਰਨ ਲੱਗੇ ਹੋ ਤੁਸੀਂ?
ਮੈਂ ਜੀ ਵੈਕਿਊਮ ਪੰਪ ਹੈ ਜੀ।
ਉਹ ਯਾਰ, ਮੈਂ ਨਾ ਕਿਤੇ ਕੋਈ ਸਮਾਨ ਮੇਰਾ ਖਰਾਬ ਹੋ ਗਿਆ, ਉਹ ਮੈਂ ਚਲਾ ਗਿਆ ਦੁਕਾਨ 'ਤੇ, ਉਹਨਾਂ ਨੂੰ ਮੈਂ ਕਿਹਾ ਵੀ ਯਾਰ ਆਹ ਠੀਕ ਕਰਾਉਣਾ ਹੈ। ਉਹ ਪਹਿਲਾਂ ਮੈਂ ਗਿਆ ਚੰਡੀਗੜ੍ਹ, ਚੰਡੀਗੜ੍ਹ ਦਿਖਾਇਆ, ਚੰਡੀਗੜ੍ਹ ਵਾਲੇ ਕਹਿੰਦੇ ਇਹ ਤਾਂ ਖਤਮ ਹੈ ਜੀ ਪੁਰਜਾ, ਇਹ ਨਹੀਂ ਠੀਕ ਹੋਣਾ, ਤੁਸੀਂ ਨਵਾਂ ਲੈ ਲਓ। ਉਹ ਕੁਰਾਲੀ ਮੈਂ ਕਿਸੇ ਨੂੰ ਪੁੱਛ ਲਿਆ ਕੇ, ਉਹ ਕਹਿੰਦੇ ਜੀ ਇੱਥੇ ਇੱਕੋ ਹੀ ਹੈ ਜੀ ਪੀਜੀ ਇਹਨਾਂ ਦੇ ਸਮਾਨ ਦੀ, ਬਿਜਲੀ ਵਾਲੇ ਦੀ, ਤੁਸੀਂ ਭੋਲਾ ਬਿਜਲੀ ਵਾਲੇ ਕੋਲ ਚੱਲ ਜਾਓ। ਔਰ ਤੁਸੀਂ ਮੈਨੂੰ ਠੀਕ ਵੀ ਕਰ ਦਿੱਤਾ ਸੀਗਾ। ਮੈਂ ਕਿਹਾ ਵੀ ਇਹਨਾਂ ਦਾ ਵਲੌਗ ਬਣਾ ਕੇ ਨਾ ਜੀ ਆਪਣੇ ਸਰੋਤਿਆਂ ਨੂੰ ਦਿਖਾਉਣਾ ਜ਼ਰੂਰ ਹੈ। ਸਾਡੇ Balle Balle Films & Records ਦੇ ਉੱਤੇ ਤੁਸੀਂ ਸਿਸਟਮ ਹੈਗੇ ਹੋ, ਤੁਹਾਡੀ ਦੁਕਾਨ ਹੈਗੀ ਹੈ ਜੀ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ ਦੁਕਾਨ ਦੀ ਖਾਸੀਅਤ, ਜੋ ਦੁਨੀਆ ਦਾ ਨਟ ਬੋਲਟ, ਮੈਂ ਕਹਿੰਦਾ ਇਹਨਾਂ ਨੂੰ ਆਪ ਨੂੰ ਵੀ ਨਹੀਂ ਪਤਾ ਹੋਣਾ ਕਿਆ ਕੁਛ ਇੱਥੇ ਪਿਆ ਹੈਗਾ। ਆਹ ਦੇਖੋ ਜੀ ਸਮਾਨ, ਉਹ ਬੱਲੇ ਤੁਹਾਡੇ ਬੱਲੇ ਬੱਲੇ। ਆਹ ਇੰਨੇ ਮਰੀਜ਼ ਪਏ ਥੱਲੇ।
ਇਹ ਸਾਰੇ ਰਿਪੇਅਰ ਹੋਣੇ ਆ ਜੀ।
ਇਹ ਸਾਰੇ ਰਿਪੇਅਰ ਹੋਣੇ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਲਾਈਨਾਂ 'ਚ ਲੱਗੇ ਹੋਏ ਨੇ। ਔਰ ਆਹ ਦੇਖੋ ਜੀ ਸਮਾਨ ਹਰੇਕ ਤਰ੍ਹਾਂ ਦਾ, ਜਿਹੜੀ ਵੀ ਨਟ ਬੋਲਟ ਕੋਈ ਟਿਬਰੀ ਹੈ ਜਿਹੜੀ ਨਹੀਂ ਮਿਲਦੀ ਕਿਤੇ ਵੀ, ਚੰਡੀਗੜ੍ਹ ਵੀ ਨਹੀਂ ਮਿਲੂਗੀ ਤੁਹਾਨੂੰ, ਕੁਰਾਲੀ ਵਿੱਚ ਮਿਲੂਗੀ ਭੋਲਾ ਬਿਜਲੀ ਵਾਲੇ ਦੇ ਕੋਲ। ਅੰਦਰ ਵੀ ਮੈਂ ਤੁਹਾਨੂੰ ਦਿਖਾਉਂਦਾ ਜੀ ਦੁਕਾਨ ਇਹਨਾਂ ਦੀ। ਆਹ ਦੇਖੋ ਜੀ, ਅੰਦਰਲੇ ਪਾਸੇ ਮਿਕਸੀਆਂ ਦੇ ਮੱਗ, ਜੱਗ, ਜਾਰ, ਸਾਰਾ ਕੁਝ। ਉਹ ਬੱਲੇ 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 ਬੱਲੇ। ਭੋਲਾ ਜੀ, ਤਾਂ ਸਮਾਨ ਬਹੁਤ ਇੱਧਰਲੇ ਪਾਸੇ ਰੱਖਿਆ ਹੋਇਆ ਤੁਸੀਂ। ਹਾਂਜੀ, ਇਹ ਬੰਦੇ ਭੁੱਲ ਵੀ ਜਾਂਦੇ ਨੇ, ਮੈਂ ਕਹਿੰਦਾ ਕਈ ਤੁਹਾਡੇ ਕੋਲ ਠੀਕ ਕਰਾ ਕੇ ਲੈਣ ਹੀ ਨਹੀਂ ਆਉਂਦੇ।
ਹਾਂਜੀ ਹਾਂਜੀ।
ਐਦਾਂ ਵੀ ਹੋ ਜਾਂਦਾ?
ਹਾਂਜੀ ਹਾਂਜੀ।
ਐਦਾਂ ਹੋ ਜਾਂਦਾ। ਕਿੰਨੀ ਦੇਰ ਦੀ ਗਾਰੰਟੀ ਹੈ ਜੀ?
ਇਹ ਦੋ ਇੱਕ ਮਹੀਨੇ ਦੇ ਵਿੱਚ ਵਿੱਚ ਜੇ ਉਹ ਲੈ ਗਿਆ ਠੀਕ ਹੈ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜੇ ਲੈ ਜਾਵੇ ਤਾਂ ਵੀ ਦੇ ਦਿੰਦੇ, ਜੇ ਮਿਲ ਜਾਵੇ।
ਫਿਰ ਉਹਨੂੰ ਕਹਿ ਦਿੰਦੇ ਵੀ ਆਪੇ ਲੱਭ ਲੈ। ਹੈਂ, ਆਹ ਦੇਖ ਲਓ, ਆਹ ਦੇਖ ਲਓ ਜੀ, ਕਹਿੰਦੇ ਜੀ ਇੱਕ ਮਹੀਨੇ ਤੋਂ ਬਾਅਦ ਜਿਹੜਾ ਆ ਜਾਵੇ, ਫਿਰ ਉਹਨੂੰ ਕਹਿੰਦੇ ਜੀ ਆਪੇ ਲੱਭ ਲੈ, ਅਤੇ ਇੱਥੇ ਲੱਭਣਾ ਪੈਂਦਾ ਜੀ ਸਮਾਨ।
ਹਾਂਜੀ, ਫਿਰ ਉਹ
ਔਰ ਮਹੀਨੇ ਦੇ ਵਿੱਚ ਵਿੱਚ ਲੈ ਜਾਓ ਤਾਂ ਠੀਕ ਹੈ ਜੀ। ਆਹ ਦੇਖੋ ਜੀ, ਸਾਰਾ ਸਮਾਨ ਇਹਨਾਂ ਦਾ ਪਿਆ। ਦੁਕਾਨ ਪਰਲੇ ਪਾਸੇ ਤੱਕ ਜਾਂਦੀ ਹੈ, ਦੂਸਰੇ ਪਾਸੇ ਚੌਂਕ ਨੂੰ ਵੀ ਲੱਗ ਜਾਂਦੀ ਹੈ ਆ ਕੇ। ਆਹ ਲਓ ਜੀ, ਸਮਾਨ ਦੇਖੋ ਤੁਸੀਂ, ਹੈ ਨਾ ਜੀ ਪੀਜੀਆਈ। ਵਾਕਈ ਸਹੀ ਕਿਹਾ ਮੈਂ ਤੁਹਾਨੂੰ, ਬਿਜਲੀ ਦੇ ਸਮਾਨ ਦੀ ਪੀਜੀਆਈ। ਆਹ ਲਓ ਮਿਕਸੀਆਂ, ਆਹ ਦੇਖੋ ਜੀ ਮਿਕਸੀਆਂ, ਆਹ ਜਾਰ, ਪੁਰਾਣੇ ਪੁਰਾਣੇ ਜਾਰ ਜਿਹੜੇ ਆਊਟਡੇਟਡ ਮਾਡਲ ਹੈ, ਮਾਡਲ ਖਤਮ ਹੋ ਗਿਆ, ਉਹਦਾ ਵੀ ਤੁਹਾਨੂੰ ਮਿਲੂਗਾ। ਆਹ ਕਨਵੇਅਰ, ਆਹ ਬੈਲਟਾਂ ਰੱਖੀਆਂ ਹੋਈਆਂ ਜੀ, ਕਿਹੜੀਆਂ ਕਨਵੇਅਰ ਬੈਲਟਾਂ ਇਹ?
ਹਾਂਜੀ ਹਾਂਜੀ।
ਹਾਂਜੀ, ਇੱਕ ਮਿੰਟ ਆ ਜਾਓਗੇ ਜਰਾ ਮੇਰੇ ਕੋਲ ਤੁਸੀਂ ਜਰਾ? ਮੈਨੂੰ ਥੋੜ੍ਹਾ ਜਿਹਾ ਨਾ ਨੌਲੇਜ ਘੱਟ ਹੈ ਸਮਾਨ ਦੀ, ਤੁਸੀਂ ਤਾਂ ਹੁਣ ਵਾਕਫ ਹੈ ਪੂਰੀ ਕੱਲੀ ਕੱਲੀ ਚੀਜ਼ ਦੇ।
ਇਹ ਬੈਲਟਾਂ ਰੱਖੀਆਂ ਹੋਈਆਂ ਉੱਪਰ,
ਇਹ ਵਾਸ਼ਿੰਗ ਮਸ਼ੀਨ ਦੀਆਂ ਬੈਲਟਾਂ ਜੀ।
ਇਹ ਵਾਸ਼ਿੰਗ ਮਸ਼ੀਨ ਦੀਆਂ ਬੈਲਟਾਂ, ਵੱਖ-ਵੱਖ ਨੰਬਰ ਹੋਣੇ ਇਹਨਾਂ ਦੇ, ਹੈ ਨਾ?
ਹਾਂਜੀ ਹਾਂਜੀ।
ਵਾਸ਼ਿੰਗ ਮਸ਼ੀਨ ਵੀ ਠੀਕ ਕਰ ਦਿੰਦੇ ਹੋ, ਕਿਆ ਕੁਛ ਠੀਕ ਕਰ ਦਿੰਦੇ ਹੋ ਤੁਸੀਂ?
ਅਸੀਂ ਫਰਿੱਜ, ਏਸੀ, ਮਾਈਕ੍ਰੋਵੇਵ, ਇੰਡਕਸ਼ਨ, ਮਿਕਸੀਆਂ, ਮਧਾਣੀਆਂ, ਪ੍ਰੈਸਾਂ, ਹੈਂਡ ਬਲੈਂਡਰ, ਕਟਰ ਮਸ਼ੀਨਾਂ, ਰੰਦੇ ਮਸ਼ੀਨਾਂ, ਰੂਟਰ, ਜਨਰੇਟਰ।
ਹਾਂਜੀ, ਹੋਰ? ਉਹ ਵਾਹ ਜੀ ਵਾਹ, ਵਾਹ ਜੀ। ਜਨਰੇਟਰ ਵੀ ਕਰ ਦਿੰਦੇ ਹੋ ਠੀਕ?
ਹਾਂਜੀ ਹਾਂਜੀ।
ਆਹ ਦੇਖੋ ਜੀ ਸਰੋਤਿਓ, ਆਈਟਮਾਂ ਕਿੰਨੀਆਂ ਹੀ ਗਿਣਾਤੀਆਂ, ਸਾਰੀਆਂ ਠੀਕ ਕਰ ਦਿੰਦੇ ਨੇ, ਸਾਰੀਆਂ ਦੇ ਸਪੇਅਰ ਪਾਰਟ ਇਹਨਾਂ ਕੋਲ ਹੈਗੇ ਨੇ। ਔਰ ਆਹ ਦੇਖੋ ਜੀ ਇੱਧਰਲੇ ਪਾਸੇ ਆਹ ਵੀ ਠੀਕ ਕਰ ਦਿੰਦੇ ਹੋ, ਆਟੋਕਲੇਵ ਵੀ ਠੀਕ ਕਰ ਦਿੰਦੇ ਹੋ, ਮਾਈਕ੍ਰੋਵੇਵ ਵੀ ਕਰ ਦਿੰਦੇ ਹੋ।
ਹਾਂਜੀ ਹਾਂਜੀ, ਮਾਈਕ੍ਰੋਵੇਵ ਕਰਦੇ ਹਾਂ।
ਆਹ ਪੁਰਾਣੇ ਪਏ ਆ ਸਟੈਬਲਾਈਜ਼ਰ,
ਇਹ ਇਨਵਰਟਰ ਵੀ ਕਰਦੇ ਹਾਂ ਜੀ।
ਇਹ ਇਨਵਰਟਰ ਵੀ ਕਰਦੇ ਹੋ।
ਹਾਂਜੀ ਹਾਂਜੀ।
ਮਿਕਸੀ ਦਾ ਸਮਾਨ ਤੁਹਾਡੇ ਕੋਲ ਜ਼ਿਆਦਾ ਪਿਆ ਹੈ ਨਾ ਜੀ?
ਹਾਂਜੀ ਹਾਂਜੀ, ਮਿਕਸੀਆਂ ਦਾ, ਮਾਈਕ੍ਰੋਵੇਵ ਸਾਰੇ ਪਏ, ਗੈਸ ਗੀਜ਼ਰ, ਗੀਜ਼ਰ ਸਭ ਤਰ੍ਹਾਂ ਦੇ।
ਮਾਈਕ੍ਰੋਵੇਵ ਸਾਰੇ, ਫਰਿੱਜ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਯਾਰ ਇੰਨਾ ਕੁਛ, ਸਾਰੇ ਡਿਪਾਰਟਮੈਂਟ ਹੈਗੇ ਆ ਹੈ।
ਹਾਂਜੀ ਹਾਂਜੀ।
PGI ਦੇ ਵਿੱਚ ਤੁਹਾਨੂੰ ਸਾਰੇ ਡਿਪਾਰਟਮੈਂਟ ਮਿਲੂਗੇ ਜੀ। ਬਿਜਲੀ ਦੇ ਸਮਾਨ ਦੀ PGI ਹੈ, ਭੋਲਾ ਬਿਜਲੀ ਵਾਲਾ ਕਰਾਲੀ ਦੇ ਵਿੱਚ। ਬਸ ਤੁਸੀਂ ਚਿੱਠੀ ਪਾ ਦਿਓ ਭਾਵੇਂ ਅਮਰੀਕਾ ਤੋਂ ਲਿਖ ਕੇ, ਭੋਲਾ ਬਿਜਲੀ ਵਾਲਾ ਕਰਾਲੀ, ਇੰਨੇ ਹੀ ਲਿਖਣਾ, ਕੁਛ ਨਹੀਂ ਲਿਖਣ ਦੀ ਲੋੜ ਹੈਗੀ, ਸਿੱਧੀ ਚਿੱਠੀ ਪਹੁੰਚੂਗੀ। ਕਿਉਂ ਪ੍ਰਮੋਦ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਇੰਨੇ ਹੀ ਕਹਿਣ ਦੀ ਲੋੜ ਹੈ। ਦੇਖੋ ਜੀ, ਦੂਰੋਂ ਦੂਰੋਂ ਬੰਦੇ ਪੁੱਛਦੇ ਭਾਲਦੇ ਇਹਨਾਂ ਕੋਲ ਪਹੁੰਚ ਜਾਂਦੇ ਆ। ਔਰ ਇਹ ਸਾਰਾ ਸਮਾਨ ਜਿਹੜਾ ਹੈ ਇਹਦੇ ਮਾਹਰ ਹੈ ਰਿਪੇਅਰ ਕਰਨ ਦੇ। ਬਾਈ ਜੀ ਆ ਗਏ। ਬਾਈ ਜੀ ਕਿੱਥੋਂ ਆਏ ਤੁਸੀਂ?
ਜੀ, ਸ਼ਨਾਲਾ ਫੋਕਲ ਪੁਆਇੰਟ।
ਕਿੱਥੋਂ ਆਏ? ਜਨਾਲੋ ਫੋਕਲ ਪੁਆਇੰਟ ਤੋਂ।
ਜੀ।
ਕੁਛ ਲੈਣਾ ਹੈ ਕਿ ਠੀਕ ਕਰਾਉਣਾ ਹੈ?
ਜੀ, ਮੈਂ ਪੰਪ ਠੀਕ ਕਰਵਾਉਣਾ ਹੈ ਜੀ, ਥ੍ਰੀ ਫੇਜ਼ ਦਾ।
ਕਿਹੜਾ ਪੰਪ? ਹਾਂਜੀ, 3 ਫੇਜ਼ ਦਾ ਪੰਪ।
ਥ੍ਰੀ ਫੇਜ਼ ਦਾ ਪੰਪ ਹੈ ਜੀ। ਹਾਂਜੀ।
ਤੁਸੀਂ ਜਾਣਦੇ ਇਸ ਦੁਕਾਨ ਨੂੰ ਪਹਿਲਾਂ ਤੋਂ ਕਿ ਕਿਸ ਤੋਂ ਪੁੱਛ ਕੇ ਆਏ ਹੋ?
ਨਹੀਂ, ਮੈਨੂੰ ਕਿਸੇ ਨੇ ਰੈਫਰ ਕੀਤਾ ਸੀ।
ਰੈਫਰ ਕੀਤਾ। ਆਹ ਦੇਖੋ ਜੀ, ਰੈਫਰ ਹੋ ਜਾਂਦੇ ਕੇਸ, ਜਿੱਦਾਂ ਸਰਕਾਰੀ ਹਸਪੀਟਲ 'ਚ ਰੈਫਰ ਹੋ ਜਾਂਦੇ ਨੇ ਜੀ, PGI ਨੂੰ ਰੈਫਰ, ਇੱਦਾਂ ਰੈਫਰ ਹੋ ਗਿਆ ਕੇਸ। ਤੁਸੀਂ ਕਿਸੇ ਦੁਕਾਨਦਾਰ ਕੋਲ ਹੀ ਗਏ ਸੀਗੇ ਦਿਖਾਉਣ ਦੇ ਲਈ?
ਹਾਂਜੀ, ਉਹਨਾਂ ਜੀ, ਕਿਸੇ ਕੋਲ ਗਿਆ ਸੀ, ਉਹਨਾਂ ਤੋਂ ਨਹੀਂ ਬਣਦਾ ਸੀਗਾ ਪੰਪ।
ਅੱਛਾ, ਹਾਂ,
ਉਹ ਕਹਿੰਦੇ ਸਮਾਨ ਸਮੂਨ ਨਹੀਂ, ਉਹਨਾਂ ਨੇ ਦੱਸਿਆ ਜੀ ਵੀ ਹੈਗੇ ਅੱਛੇ ਕਾਰੀਗਰ ਆ, ਕਰਕੇ ਦੇਣਗੇ।
ਆਹ ਹੈ ਜੀ ਗੱਲ, ਦੁਕਾਨਦਾਰ ਹੀ ਰੈਫਰ ਕਰਕੇ ਇਹਨਾਂ ਕੋਲ ਭੇਜਦਾ। ਮੈਂ ਤੁਹਾਨੂੰ ਪ੍ਰਮੋਦ ਜੀ ਇਹੀ ਗੱਲ ਪਹਿਲਾਂ ਕਹੀ ਸੀ ਵੀ ਦੁਕਾਨਦਾਰ ਤੁਹਾਡੇ ਕੋਲ ਬੰਦੇ ਭੇਜਦੇ ਨੇ।
ਹਾਂਜੀ ਹਾਂਜੀ।
ਹਾਂਜੀ, ਉਹਨਾਂ ਨੂੰ ਪਤਾ ਵੀ ਉੱਥੇ ਇਹਦਾ ਇਲਾਜ ਹੋਣਾ, ਜਿਹੜਾ ਰੋਗ ਦੇ ਉਹਨਾਂ ਦੇ ਹੱਥ ਦਾ ਵੱਸ ਦਾ ਨਹੀਂ ਹੈਗਾ ਉਹ ਇੱਧਰ ਨੂੰ ਭੇਜਦੇ ਨੇ। ਇਹਨਾਂ ਦਾ ਦੇਖੋ ਜੀ ਕੰਮ, ਗਾਹਕ ਦੂਰੋਂ ਦੂਰੋਂ ਪਹੁੰਚਦਾ ਜੀ। ਰੈਫਰਡ, ਰੈਫਰ ਵਰਡ ਬਾਈ ਜੀ ਨੇ ਵਰਤਿਆ ਵੀ ਰੈਫਰ ਕਰਿਆ ਮੈਨੂੰ ਕਿਸੇ ਨੇ।
ਅੰਮ੍ਰਿਤਸਰ।
ਜਿੱਦਾਂ ਮੈਂ PGI ਪਹਿਲਾਂ ਸ਼ਬਦ ਵਰਤ ਲਿਆ ਨਾ ਜੀ, ਹੁਣ ਮੈਂ ਆਪਣੇ ਆਪ ਤੁਸੀਂ ਦੇਖ ਲਓ ਇਹਨਾਂ ਨੇ ਰੈਫਰ ਆਪਣੇ ਆਪ ਹੀ ਵਰਤ ਲਿਆ, ਡਾਕਟਰੀ ਸ਼ਬਦ ਵੀ ਰੈਫਰ ਕਰਤਾ ਜੀ, ਉੱਥੇ ਲੈ ਜਾਓ PGI ਦੇ ਵਿੱਚ। ਆਹ ਦੇਖੋ ਜੀ ਕੰਮ ਚੱਲ ਰਿਹਾ। ਇੱਧਰਲੇ ਪਾਸੇ ਵੀ ਮੈਂ ਦਿਖਾਉਂਦਾ ਜੀ ਇਹਨਾਂ ਦਾ, ਨੇੜੇ ਵੀ ਤੁਹਾਡੇ ਦਿਖਾ ਦਾਂ ਜੀ ਥੋੜ੍ਹਾ ਬਹੁਤ ਸਮਾਨ।
ਦਸ ਜੀ, ਦਸ।
ਹਾਂਜੀ, ਉਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਦਿਖਾ ਦਿਓ ਜੀ, ਦਿਖਾ।
ਦੇਖੋ ਜੀ ਇੱਧਰਲੇ ਪਾਸੇ ਵੀ ਇਹਨਾਂ ਦੀ workshop ਹੈਗੀ ਹੈ, ਕੱਲਾ ਕੱਲਾ ਸਮਾਨ ਖਿਲਰਿਆ ਹੋਇਆ। ਔਰ ਸ਼ਾਮ ਨੂੰ ਫਿਰ ਸਮੇਟ ਕੇ ਜਾਂਦੇ ਕਿ ਐਦਾਂ ਹੀ ਛੱਡ ਕੇ ਚੱਲ ਜਾਂਦੇ?
ਨਾ, ਸਮੇਟ ਕੇ ਜਾਣੀ।
ਹਾਂਜੀ, ਐਨ ਟਿੱਚ ਕਰਕੇ।
ਸਮੇਟ ਕੇ ਜਾਣੀ। ਹਾਂਜੀ ਹਾਂਜੀ।
ਸਵੇਰੇ ਫਿਰ ਕਿੰਨੇ ਵਜੇ ਤੱਕ ਫਿਰ ਇਹੀ ਹਾਲ ਹੋ ਜਾਂਦਾ?
ਸਵੇਰੇ 9 ਵਜੇ ਜਾਂ ਖੋਲ੍ਹ ਲੈਂਦੇ ਜੀ, ਫਿਰ ਸ਼ੁਰੂ ਹੋ ਜਾਂਦਾ ਕੰਮ ਆਹੀ।
ਫਿਰ ਕਿਤੇ ਪੇਚਕਸ ਚੱਕਿਆ ਕਿਤੇ, ਹਾਂਜੀ, ਪਲਾਸ ਰੱਖਤਾ, ਕਿਤੇ ਕੁਛ ਰੱਖਤਾ, ਆਹ ਚੱਕ ਕੋਈ ਮੋਟਰ ਰੱਖ ਇੱਧਰ, ਇਹਦੀ ਠੀਕ ਹੋ ਗਈ, ਇਹਦੀ ਖਰਾਬ ਹੋ ਗਈ, ਇਹਦੀ ਵਾਰੀ ਆ ਗਈ, ਇਹਦੀ ਨਹੀਂ ਆਈ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਖਲਾਰਾ ਫਿਰ ਉੱਦਾਂ ਹੀ ਪੈ ਜਾਂਦਾ ਸ਼ਾਮ ਤੱਕ, ਫਿਰ ਪੂਰਾ ਖਲਾਰਾ।
ਹਾਂਜੀ ਹਾਂਜੀ।
ਸਮੇਟਣ 'ਤੇ ਕਿੰਨਾ ਟਾਈਮ ਲੱਗ ਜਾਂਦਾ ਫਿਰ?
ਇੱਕ ਘੰਟਾ ਤਾਂ ਚਾਹੀਦੀ ਹੈ।
ਨਹੀਂ, ਕਈ ਵਾਰੀ ਐਂ ਵੀ ਦਿਲ ਕਰਦਾ ਹੁਣ ਛੱਡ ਯਾਰ, ਸਵੇਰੇ ਆ ਕੇ ਫੇਰ ਖਿੱਲਰਨਾ ਹੀ ਇਹਨੇ।
ਕਈ ਵਾਰ ਛੱਡ ਵੀ ਜਾਂਦੇ ਜੀ, ਐਂ ਸਵੇਰੇ ਆ ਕੇ ਕਰ ਲੈਂਦੇ ਕੰਮ।
ਐਵੇਂ ਹੀ ਛੱਡ ਜਾਂਦੇ ਆ।
ਹਾਂਜੀ ਹਾਂਜੀ।
ਦੇਖੋ ਜੀ, ਜਦੋਂ ਡਾਕਟਰ ਥੱਕ ਜਾਂਦੇ ਨੇ ਨਾ ਜੀ ਆਪਰੇਸ਼ਨ ਕਰ ਕਰਕੇ ਬਹੁਤੇ, ਫਿਰ ਇਹ ਸਮਾਨ ਨੂੰ ਛੱਡ ਦਿੰਦੇ ਨੇ ਐਸੇ ਤਰ੍ਹਾਂ ਹੀ। ਹਾਂਜੀ ਭੋਲਾ ਜੀ, ਇਹ ਦੁਕਾਨ ਕਦੋਂ ਸ਼ੁਰੂ ਕਰੀ ਸੀ ਭੋਲਾ ਜੀ ਨੇ?
ਮੇਰੇ ਪਾਪਾ ਨੇ ਜੀ ਸੰਨ 1966 ਮਾ ਕੰਮ ਸ਼ੁਰੂ ਕਰ ਲਿਆ ਤਾ ਜੀ।
1966 ਮੈਂ ਸ਼ੁਰੂ ਕਰ ਲਿਆ ਤਾ।
ਹਾਂਜੀ।
ਫਿਰ ਤਾਂ ਚੰਗੇ ਸਾਲ ਹੋ ਗਏ ਜਿਹਨੂੰ ਉਦੋਂ ਦੀ ਇਸੇ ਦੁਕਾਨ ਤੇ।
ਪਹਿਲਾਂ ਬਾਜ਼ਾਰ 'ਚ ਸੀ ਦੁਕਾਨ।
ਪਹਿਲਾਂ ਬਾਜ਼ਾਰ 'ਚ ਸੀ।
ਉਰੇ 1988 ਮਾ ਕਰੀ।
1988 ਤੋਂ ਇੱਥੇ ਚੱਲ ਰਹੀ ਦੁਕਾਨ।
ਹਾਂਜੀ।
ਵਾਹ ਜੀ ਵਾਹ। ਦੇਖੋ ਜੀ, 1988 ਦਾ ਇੰਸਟੀਚਿਊਟ ਖੁੱਲ੍ਹਿਆ ਹੋਇਆ ਔਰ ਕੰਮ ਚੱਲ ਰਿਹਾ। ਦੂਰੋਂ ਦੂਰੋਂ ਬੰਦੇ ਰੈਫਰ ਹੋ ਕੇ ਇਹਨਾਂ ਕੋਲ ਪਹੁੰਚਦੇ ਨੇ। ਇਹਨਾਂ ਦਾ ਨਾਂ ਚੱਲਦਾ ਕੁਰਾਲੀ ਦੇ ਵਿੱਚ। ਬਿਜਲੀ ਦਾ ਸਮਾਨ ਕੁਝ ਵੀ ਖਰਾਬ ਹੈ, ਘਰਾਂ 'ਚ ਅਕਸਰ ਸਮਾਨ ਖਰਾਬ ਪਿਆ ਹੁੰਦਾ। ਤੁਹਾਡੇ ਘਰਾਂ ਵਿੱਚ ਵੀ ਸਰੋਤੇ ਜੇਕਰ ਕੁਛ ਪਿਆ ਖਰਾਬ, ਕੁਰਾਲੀ ਲੈ ਆਓ। ਜੇ ਕੋਰੀਅਰ ਕਰ ਦੇਣ, ਸਾਡੇ ਤਾਂ ਸਰੋਤੇ ਦੂਰ ਦੂਰ ਤੱਕ ਫੈਲੇ ਹੋਏ ਨੇ ਜੀ। ਕੋਈ ਅੰਮ੍ਰਿਤਸਰ ਹੈ, ਕੋਈ ਜਲੰਧਰ ਹੈ, ਕੋਈ ਪਠਾਨਕੋਟ ਹੈ, ਕਿਤੇ ਵੀ ਹੈ, ਕੁਰਾਲੀ ਦੇ ਨੇੜੇ ਤੇੜੇ ਵਾਲੇ ਵੀ ਹੈਗੇ ਨੇ। ਜੇ ਦੂਰ 'ਤੇ ਕੋਈ ਕਹੇ ਜੀ ਮੈਂ ਭੋਲਾ ਜੀ ਨੂੰ ਦੇਣੀ ਹੈ ਚੀਜ਼, ਦਿਖਾਣੀ ਹੈ, ਤਾਂ ਉਹ ਸਾਨੂੰ ਭੇਜ ਦੇਣ, WhatsApp ਪਰ ਭੇਜ ਦੇਣ ਜਾਂ ਤੁਹਾਨੂੰ ਭੇਜ ਦੇਣ, ਤਾਂ ਦੇਖ ਲਓਗੇ, ਉਹਨੂੰ ਕੁਛ ਕਰ ਦੋਗੇ?
ਹਾਂਜੀ
ਜੇ ਕੋਰੀਅਰ ਦਾ ਖਰਚਾ ਅਗਲਾ ਦੇ ਦੇਵੇ, ਠੀਕ ਕਰਕੇ ਪਹੁੰਚਾ ਦੋਗੇ?
ਹਾਂਜੀ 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 ਕਰ ਦੂੰ।
ਲਓ ਜੀ, ਬਣ ਗਈ ਗੱਲ। ਤੁਸੀਂ ਜਿੱਥੋਂ ਮਰਜ਼ੀ ਬੈਠੇ ਵੀਡੀਓ ਦੇਖ ਰਹੇ ਹੋ, ਤੁਹਾਡਾ ਕੋਈ ਸਮਾਨ ਖਰਾਬ ਪਿਆ, ਪੁਰਾਣਾ ਆਈਟਮਾਂ, ਤੁਸੀਂ ਇੱਕ ਵਾਰੀ ਦੁਬਾਰਾ ਦੱਸ ਦਿਓ ਕਿਹੜੀਆਂ ਕਿਹੜੀਆਂ ਠੀਕ ਕਰ ਲੈਂਦੇ ਹੋ ਜੀ। ਬੋਲ ਦਿਓ ਸਾਰੀਆਂ ਇੱਕੋ ਸਾਹ 'ਚ।
ਵੈਕਿਊਮ ਪੰਪ, ਵੈਕਿਊਮ ਕਲੀਨਰ, ਮਾਈਕ੍ਰੋਵੇਵ, fridge, AC, ਜਨਰੇਟਰ, ਮੋਟਰਾਂ, ਸਿੰਗਲ ਫੇਸ, 3 ਫੇਸ,
ਜੀ। ਜੀ। ਹਾਂਜੀ, fridge, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਟੁੱਲੂ ਪੰਪ, ਮਿਕਸੀਆਂ, ਮਧਾਣੀਆਂ, ਪ੍ਰੈਸਾਂ, ਬਲੈਂਡਰ ਵੀ, ਹਾਂਜੀ।
ਟੁੱਲੂ ਪੰਪ, ਮਿਕਸੀਆਂ, ਮਧਾਣੀਆਂ, ਬਲੈਂਡਰ ਵੀ। ਹੋਰ ਕੋਈ ਆਈਟਮ ਰਹਿ ਗਈ?
ਡਰਿਲ ਮਸ਼ੀਨਾਂ, ਰੰਦੇ, ਰੂਟਰ,
ਡਰਿਲ ਮਸ਼ੀਨਾਂ, ਰੰਦੇ, ਰੂਟਰ ਵੀ,
ਹੈਂਡ ਗ੍ਰਾਈਂਡਰ, ਹਾਂਜੀ, ਸਾਰਾ ਕੁਛ।
ਹੈਂਡ ਗ੍ਰਾਈਂਡਰ ਵੀ। ਲਓ ਜੀ, ਮਿਸਤਰੀਆਂ ਦੇ ਔਜ਼ਾਰ ਵੀ ਜਿਹੜੇ ਨੇ, ਟਾਈਲਾਂ ਵਾਲੇ ਨੇ ਜਾਂ ਹੋਰ ਨੇ, ਕਈ ਵਾਰੀ ਖਰਾਬ ਹੋ ਜਾਂਦੇ ਨੇ ਤਾਂ ਸਾਨੂੰ ਸੁੱਟਣੇ ਪੈ ਜਾਂਦੇ ਨੇ, ਪਰ ਸੁੱਟਣ ਦੀ ਲੋੜ ਨਹੀਂ ਹੈ। ਭੋਲਾ ਬਿਜਲੀ ਵਾਲਾ ਕੁਰਾਲੀ ਵਿੱਚ ਤੁਸੀਂ ਪਹੁੰਚ ਜਾਓ, ਇੱਥੇ ਹਰ ਚੀਜ਼ ਦਾ ਹੱਲ ਹੋਏਗਾ ਤੁਹਾਡਾ। ਔਰ ਬਾਈ ਜੀ, ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਤਾਂ ਜਰਾ ਸਰੋਤੇ ਜਰਾ ਸੁਣ ਲੈਣਗੇ ਤੁਹਾਡਾ ਨੰਬਰ ਵੀ।
9988463132।
99 88 46 31 32।
88 46 31 32। ਹਾਂਜੀ।
ਆਹ ਹੈ ਜੀ ਨੰਬਰ। ਇਹ WhatsApp ਵੀ ਇਹਦੇ ਪਰ ਚੱਲਦਾ ਜੀ?
WhatsApp ਵਾਲਾ ਨੰਬਰ ਦੂਸਰਾ ਜੀ, ਕਾਰਡ ਹੈ।
ਉਹ ਵੀ ਬੋਲਣਾ ਪੈਣਾ ਜੀ, ਤੁਹਾਡੇ ਕੋਲ ਫੋਟੋ ਖਿੱਚ ਖਿੱਚ ਕੇ ਭੇਜਣੀ ਲੋਕਾਂ ਨੇ ਵੀ ਸਾਡਾ ਦੇਖੋ ਜੀ ਇਹਦਾ ਕਿਆ ਹੋ ਸਕਦਾ। ਹਾਂਜੀ, ਬੋਲੋ ਜੀ।
WhatsApp ਵਾਲਾ ਨੰਬਰ ਲਿਖੋ ਜੀ, 9814530960।
98145 30960।
30960। ਹਾਂਜੀ।
9814530960 ਦੇ ਉੱਤੇ ਤੁਸੀਂ ਕਾਲ ਵੀ ਕਰ ਸਕਦੇ ਹੋ, WhatsApp ਦੇ ਉੱਤੇ ਵੀ ਤੁਸੀਂ ਆਪਣਾ ਜਿਹੜਾ ਕੋਈ ਖਰਾਬ ਜਿਹੜਾ ਤੁਹਾਡਾ ਮਸ਼ੀਨਰੀ ਹੈ, ਪੁਰਜਾ ਹੈ, ਉਹ ਭੇਜ ਸਕਦੇ ਹੋ। ਬਾਈ ਜੀ ਮੰਗਾ ਵੀ ਦੇਣਗੇ, ਇਹਨਾਂ ਕੋਲ ਬਹੁਤ ਕੁਛ ਹੈਗਾ। ਔਰ ਦੇਸੀ ਜੁਗਾੜ ਵੀ ਕਈ ਵਾਰ ਲਾਉਣਾ ਪੈਂਦਾ, ਇਹਦਾ ਕੀ ਮਤਲਬ ਹੁੰਦਾ? ਮੈਨੂੰ ਕਿਸੇ ਨੇ ਕਿਹਾ ਜੀ ਉਹ ਦੇਸੀ ਜੁਗਾੜ ਬਣਾ ਦੇ। ਮੈਂ ਕਿਹਾ ਜੀ ਪੁਰਜਾ ਤਾਂ ਆਉਂਦਾ ਨਹੀਂ, ਕੰਪਨੀ ਤਾਂ ਬੰਦ ਹੋ ਗਈ। ਕਹਿੰਦੇ ਜੀ ਭੋਲਾ ਜੀ ਦੇਸੀ ਜੁਗਾੜ ਵੀ ਬਣਾ ਦੇਣਗੇ।
ਕਈ ਵਾਰ ਆਪਾਂ ਨੂੰ ਉਹ ਪੁਰਜਾ ਸੇਮ ਟੂ ਸੇਮ ਨਹੀਂ ਮਿਲਦਾ, ਫਿਰ ਉਹ ਉਹਦੇ ਨਾਲ ਦਾ ਸੇਮ ਬਣਾਉਣਾ ਪੈਂਦਾ ਜੀ ਪੁਰਜਾ।
ਜੁਗਾੜ ਦੇਖ ਲਓ ਜੀ, ਜੁਗਾੜ ਵੀ ਲਾ ਦਿੰਦੇ ਆ ਜੀ ਇਹ।
ਜਗਾੜ, ਹਾਂਜੀ।
ਦੇਖੋ ਜੀ, ਇਸ ਤਰ੍ਹਾਂ ਦੇ ਡਾਕਟਰ ਕਿੱਥੇ ਮਿਲਣੇ ਤੁਹਾਨੂੰ ਬਿਜਲੀ ਦੇ ਸਮਾਨ ਦੇ। ਕੰਪਨੀਆਂ ਬੰਦ ਹੋ ਗਈਆਂ, ਪੁਰਜੇ ਬਣਨੇ ਬੰਦ ਹੋ ਗਏ, ਆਉਣੇ ਬੰਦ ਹੋ ਗਏ, ਫਿਰ ਵੀ ਜਿਹੜਾ ਹੈ ਜੁਗਾੜ ਲਾ ਦਿੰਦੇ ਨੇ, ਪੁਰਜਾ ਆਪਣੇ ਤਰੀਕੇ ਨਾਲ ਵੀ ਬਣਾ ਦਿੰਦੇ ਨੇ। ਮੈਂ ਤੁਹਾਨੂੰ ਇੱਕ ਵਾਰੀ ਦੁਕਾਨ ਦੇ ਬਾਹਰੋਂ ਵੀ ਦਿਖਾ ਦਿੰਦਾ ਜੀ ਇਹਨਾਂ ਦੀ। ਆਹ ਦੇਖੋ ਜੀ, ਬਾਹਰ ਵੀ ਫਰਿੱਜ ਪਏ ਨੇ। ਆਹ ਤੁਹਾਨੂੰ ਬੋਰਡ ਪੜ੍ਹਾ ਦਿੰਦਾ ਇੱਕ ਵਾਰੀ, ਵਿਨਾਇਕ ਇਲੈਕਟ੍ਰੀਕਲਸ ਲਿਖਿਆ ਹੋਇਆ ਇੱਥੇ। ਇੱਥੇ ਬਿਜਲੀ ਦੇ ਸਮਾਨ ਦੀ ਰਿਪੇਅਰ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ ਅਤੇ ਬਿਜਲੀ ਦਾ ਸਮਾਨ ਵੇਚਿਆ ਜਾਂਦਾ ਹੈ। ਭੋਲਾ ਬਿਜਲੀ ਵਾਲਾ। ਆਹ ਦੇਖੋ ਜੀ ਸਮਾਨ। ਔਰ ਇਸ ਬਲੌਗ ਨੂੰ ਜਿੱਥੋਂ ਕਿਤੋਂ ਵੀ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਜਿਹੜੇ ਵੀ ਕੋਨੇ ਤੋਂ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਦੀ ਦੁਕਾਨ ਜੇਕਰ ਤੁਹਾਡੇ ਸ਼ਹਿਰ ਵਿੱਚ ਵੀ ਹੈ ਕਿਤੇ, ਤਾਂ ਉਸ ਦੁਕਾਨ ਦਾ ਨਾਂ ਵੀ ਕਮੈਂਟ ਦੇ ਵਿੱਚ ਪਾਇਓ। ਔਰ ਭੋਲਾ ਜੀ ਦੀ ਖਾਸੀਅਤ ਮੈਂ ਤੁਹਾਨੂੰ ਦੱਸ ਦਿੱਤੀ, ਸਾਰੀ ਦੁਕਾਨ ਦਿਖਾ ਦਿੱਤੀ। ਕੋਈ ਤੁਹਾਡਾ ਕੋਈ ਇਹੋ ਜਿਹਾ ਪਾਰਟ ਪੁਰਜਾ ਹੈ ਘਰ ਵਿੱਚ ਜਿਹੜਾ ਮੁਰੰਮਤ ਮੰਗਦਾ ਹੈ ਔਰ ਠੀਕ ਨਹੀਂ ਹੋ ਰਿਹਾ, ਜਵਾਬ ਦੇ ਦਿੱਤਾ ਹੈ ਜਿਹਨੂੰ, ਉਹ ਭੋਲਾ ਬਿਜਲੀ ਵਾਲਾ ਕੁਰਾਲੀ, ਇਹਨਾਂ ਨਾਲ ਸੰਪਰਕ ਕਰ ਲਓ, ਇਹਨਾਂ ਨੂੰ WhatsApp 'ਤੇ ਕਰ ਦਿਓ, ਇਹ ਤੁਹਾਨੂੰ ਦੱਸ ਦੇਣਗੇ ਕਿੰਨੇ ਖਰਚੇ 'ਚ ਹੋਊਗਾ। ਜੇ ਤੁਸੀਂ ਦੂਰ ਤੋਂ ਦੇਖ ਰਹੇ ਹੋ ਤਾਂ ਕੋਰੀਅਰ ਦਾ ਖਰਚਾ ਤੁਹਾਡਾ ਹੋਊਗਾ, ਰਿਪੇਅਰ ਦੇ ਪੈਸੇ ਜਾਇਜ਼ ਲੈਂਦੇ ਨੇ ਇਹ। ਧੰਨਵਾਦ ਜੀ, ਸ਼ੁਕਰੀਆ। ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।